ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਖਾਸ ਤੌਰ ਤੇ ਪੰਜਾਬ ਦੇ ਸਿੱਖਿਆ ਮੰਤਰੀ ਨੂੰ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਜਿਹੜੀ ਹੈ ਸਜ਼ਾ ਉਹ ਸੁਣਾਈ ਗਈ ਹੈ। ਪੰਜ ਸਿੰਘ ਸਾਹਿਬਾਨਾਂ ਵੱਲੋਂ ਕੀ ਸਜ਼ਾ ਸੁਣਾਈ ਗਈ ਹੈ, ਇਸ ਤੇ ਅਸੀਂ ਪੂਰੀ ਜਿਹੜੀ ਜਾਣਕਾਰੀ ਹੈ Bolda Punjab ਦੇ ਵਿੱਚ ਸਾਂਝੀ ਕਰਾਂਗੇ। ਤੇ ਨਾਲ ਹੀ ਗੱਲ ਹੋਵੇਗੀ ਸ਼੍ਰੋਮਣੀ ਅਕਾਲੀ ਦਲ ਦੇ ਦੋਨੇ ਧੜਿਆਂ ਨੂੰ ਸਿੰਘ ਸਾਹਿਬਾਨਾਂ ਵੱਲੋਂ ਅੱਜ ਕੋਈ ਸੰਦੇਸ਼ ਆ ਉਹ ਜਾਰੀ ਕੀਤਾ ਗਿਆ, ਯਾਨੀ ਕਿ ਨਸੀਹਤ ਆ ਉਹ ਦਿੱਤੀ ਗਈ ਹੈ। ਕੀ ਸੰਦੇਸ਼ ਜਾਰੀ ਕੀਤਾ ਗਿਆ ਉਹ ਵੀ ਅਸੀਂ ਤੁਹਾਨੂੰ Bolda Punjab ਸਾਰੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਦੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ। ਰੁਪਾਣਾ ਜੀ, ਸਭ ਤੋਂ ਪਹਿਲਾਂ ਆਪਾਂ ਜ਼ਿਕਰ ਕਰਦੇ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਵੱਲੋਂ ਸਮਾਗਮ ਲਿਖਿਆ ਗਿਆ ਸੀ, ਉਸ ਸਮਾਗਮ ਦੇ ਵਿੱਚ ਪੰਜਾਬ ਸਰਕਾਰ ਤੋਂ ਬੜੀ ਵੱਡੀ ਜਿਹੜੀ ਗਲਤੀ ਹੋਈ ਸੀ, ਭੁੱਲ ਹੋਈ, ਤਾਂ ਅੱਜ ਹਰਜੋਤ ਬੈਂਸ ਜਿਹੜੇ ਸਿੱਖਿਆ ਮੰਤਰੀ ਨੇ ਅਕਾਲ ਤਖ਼ਤ ਸਾਹਿਬ ਵਿਖੇ ਪੇਸ਼ ਹੋਏ, ਉਹਨਾਂ ਨੂੰ ਸਜ਼ਾ ਸੁਣਾਈ ਗਈ। ਇਹ ਜ਼ਿਕਰ ਕਰੋ ਕਿ ਸਜ਼ਾ ਕੀ ਸੁਣਾਈ ਗਈ ਹੈ ਤੇ ਕਿੰਨੇ ਦਿਨਾਂ ਦੇ ਵਿੱਚ ਜਿਹੜੀ ਹੈ ਸਜ਼ਾ ਪੂਰੀ ਕਰਨੀ ਹੈ।
ਹਾਂ, ਦੇਖੋ, ਜਿਹੜਾ ਸ਼੍ਰੀਨਗਰ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜਾ ਸ਼ਤਾਬਦੀ ਨੂੰ ਸਮਰਪਿਤ ਇੱਕ ਸਮਾਗਮ ਹੋਇਆ ਸੀ ਪੰਜਾਬ ਸਰਕਾਰ ਦਾ, ਤਾਂ ਉਹਦੇ 'ਚ ਇੱਕ ਜਿਹੜੇ ਗਾਇਕ ਨੇ ਵੀਰ ਸਿੰਘ, ਤੇ ਆਪਾਂ ਇਸ ਤੋਂ ਪਹਿਲਾਂ ਇਹਦੇ ਤੇ ਕਾਫੀ ਜਿਹੜਾ ਜ਼ਿਕਰ ਕਰ ਚੁੱਕੇ ਹਾਂ। ਤੇ ਉਹ ਵੀਰ ਸਿੰਘ ਨੇ ਇੱਕ ਗਾਣਾ ਗਾਇਆ, ਲੋਕ ਨੱਚਣ ਲੱਗ ਗਏ, ਤਾਂ ਉਸ ਤੋਂ ਬਾਅਦ ਉਹ ਜਿਹੜਾ ਪ੍ਰੋਗਰਾਮ ਸਾਰਾ ਵਿਵਾਦਾਂ 'ਚ ਘਿਰ ਗਿਆ।
ਬਿਲਕੁਲ।
ਤੇ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਜਿਹੜਾ ਵੀਰ ਸਿੰਘ ਤਾਂ ਉਸੇ ਦਿਨ ਹੀ ਜਿਹੜਾ ਪੇਸ਼ ਹੋ ਗਏ ਸੀ ਤੇ ਸਿੰਘ ਸਾਹਿਬ ਨੂੰ ਮਿਲ ਗਏ ਸੀ। ਤੇ ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਉਹ ਅੱਜ ਗਏ, ਉਹਨਾਂ ਨੂੰ ਅੱਜ ਬੁਲਾਇਆ ਦਿੱਤਾ ਸੀ, ਸੱਦਾ ਦਿੱਤਾ ਗਿਆ ਸੀ। ਇਸ ਦੇ ਨਾਲ ਹੀ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜ਼ਫਰ, ਉਹਨਾਂ ਨੂੰ ਵੀ ਬੁਲਾਇਆ ਗਿਆ ਸੀ, ਪਰ ਉਹ ਵਿਦੇਸ਼ ਹੋਣ ਕਰਕੇ ਨਹੀਂ ਆ ਸਕੇ। ਤੇ ਅੱਜ ਇਕੱਲੇ ਜਿਹੜੇ ਸਿੱਖਿਆ ਮੰਤਰੀ ਉਹ ਸ਼ਾਮਲ ਹੋਏ ਉਸ ਉੱਤੇ। ਉਹਨਾਂ ਨੇ ਮਾਫੀ ਮੰਗੀ, ਉਹਨਾਂ ਨੇ ਇਹ ਵੀ ਕਿਹਾ ਮੈਂ ਨਿਮਾਣਾ ਸਿੱਖ ਹਾਂ, ਵੀ ਜੇਕਰ ਕੋਈ ਅਣਜਾਣੇ 'ਚ ਮੇਰੇ ਤੋਂ ਗਲਤੀ ਹੋਈ ਤਾਂ ਮੈਨੂੰ ਮਾਫ ਕੀਤਾ ਜਾਵੇ, ਜੋ ਹੁਕਮ ਆਦੇਸ਼ ਹੋਏਗਾ ਸਿਰ ਮੱਥੇ ਪ੍ਰਵਾਨ। ਤਾਂ ਉਹਦੇ 'ਚ ਉਹਨਾਂ ਨੇ ਜਿਹੜੀਆਂ ਦੋ ਚਾਰ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਜਿਹੜੀ ਸਜ਼ਾ ਧਾਰਮਿਕ ਲਾਈ ਹੈ। ਦੇਖੋ, ਇੱਕ ਗੱਲ ਹੈਗੀ ਹੈ ਕਿ ਜੋ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਪਰੰਪਰਾ ਹੈ, ਜੋ ਸਿੱਖ ਪਰੰਪਰਾ ਹੈਗੀ ਹੈ ਜਾਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉਹ ਹੈ, ਤਾਂ ਉਹਦੇ 'ਚ ਸਿਰਫ ਧਾਰਮਿਕ ਸਜ਼ਾ ਜਿਹੜੀ ਉਹੀ ਲਾਈ ਜਾ ਸਕਦੀ ਹੈ। ਉਹਦੇ 'ਚ ਆਪਾਂ ਹੋਰ ਸਜ਼ਾ ਕਿਸੇ ਨੂੰ ਧਾਰਮਿਕ ਤੋਂ ਬਿਨਾਂ ਨਹੀਂ ਲਾ ਸਕਦੇ। ਤਾਂ ਉਹਦੇ ਜਿਹੜੀ ਮੋਟੀ ਇੱਕ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਗੁਰਦੁਆਰਾ ਗੁਰੂ ਕੇ ਮਹਿਲ ਜਿਹੜਾ ਜਨਮ ਸਥਾਨ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉੱਥੇ ਤੱਕ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਪੈਦਲ ਜਾਣਾ। ਤੇ ਅੱਜ ਉਹਨਾਂ ਨੇ ਉਹ ਜਿਹੜੀ ਪਹਿਲੀ ਸ਼ੁਰੂਆਤ ਜਿਹੜੀ ਉੱਥੋਂ ਕੀਤੀ ਹੈ ਤੇ ਪੈਦਲ ਗਏ ਆ, ਤੇ ਉੱਥੋਂ ਰਸਤੇ 'ਚ ਜਿਹੜੀ ਸਫਾਈ ਆ ਉਹ ਵੀ ਉਹ ਕਰਦੇ ਗਏ ਆ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹੜੇ ਆਉਣ ਵਾਲੇ ਸਮੇਂ 'ਚ ਜਿਹੜੇ ਇੱਥੋਂ ਦੀ ਸਾਫ਼ ਸਫਾਈ ਆਸ-ਪਾਸ ਜਿਹੜਾ, ਤਾਂ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਿੰਮੇਵਾਰੀ ਆ ਉਹ ਖੁਦ ਇਹ ਲੈਣਗੇ ਇਨੀਸ਼ੀਏਟਿਵ ਕਿ ਪੰਜਾਬ ਸਰਕਾਰ ਦੇ ਖਾਤੇ, ਦੇਖੋ ਹੋਣਾ ਤਾਂ ਪੰਜਾਬ ਸਰਕਾਰ ਦੇ ਖਾਤੇ 'ਚੋਂ ਆ, ਅਗਰ ਤੁਸੀਂ ਸੜਕ ਬਣਾਉਣੀ ਹੈ, ਗਲੀ ਬਣਾਉਣੀ ਹੈ, ਕੋਈ ਸਾਫ਼ ਸਫਾਈ ਉਹ ਸਾਰਾ। ਪਰ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਜਿਹੜਾ ਪਰਸਨਲ ਤੌਰ ਤੇ ਇਨੀਸ਼ੀਏਟਿਵ ਉਹ ਸਿੱਖਿਆ ਮੰਤਰੀ ਲੈਣਗੇ। ਤਾਂ ਉਹਨਾਂ ਨੇ ਫਿਰ ਇਸ ਤੋਂ ਇਲਾਵਾ ਗੁਰਦੁਆਰਾ ਕੋਠਾ ਸਾਹਿਬ ਤੇ ਜਿਹੜਾ ਬਾਬਾ ਬਕਾਲਾ ਸਾਹਿਬ ਜਿਹੜਾ ਉਹਦੇ 100 ਮੀਟਰ ਤੱਕ ਪੈਦਲ ਜਾ ਕੇ ਇਹ ਦੇਖਣਾ ਕਿ ਆਸ-ਪਾਸ ਸਫਾਈ ਦਾ ਪ੍ਰਬੰਧ ਕਿੰਨਾ ਕੁ ਹੈ, ਕਿੰਨਾ ਹੋਣ ਵਾਲਾ ਹੈ ਤੇ ਕਿੰਨਾ ਕਰ ਚੁੱਕਿਆ ਤੇ ਕਿੰਨੀ ਕੁ ਲੋੜ ਹੈ। ਜੇ ਲੋੜ ਹੈ ਤਾਂ ਉਹਦਾ ਬਜਟ ਕੀ ਹੈ ਤੇ ਉਹਨੂੰ ਕਰਨਾ ਕਿਹਨੇ ਹੈ। ਇਹ ਜਿਹੜੀ ਚੀਜ਼ ਉਹ ਜਿਹੜੀ ਉਹਤੇ ਤੁਰੰਤ ਜਿਹੜੀ ਉਹ ਨੋਟ ਕਰਨਗੇ ਤੇ ਤਾਂ ਕਿ ਉਹ ਜਿਹੜੇ ਸਾਰੇ ਆਸ-ਪਾਸ ਦੇ ਰਸਤੇ ਉਹਨੂੰ ਦਰੁਸਤ ਕੀਤਾ ਜਾ ਸਕੇ। ਤਾਂ ਉਸ ਤੋਂ ਬਾਅਦ ਗੁਰਦੁਆਰਾ ਸੀਸਗੰਜ ਦਿੱਲੀ, ਉੱਥੇ ਵੀ ਨਤਮਸਤਕ ਹੋਣਗੇ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਦਿਆਲਾ ਜੀ, ਭਾਈ ਸਤੀਦਾਸ, ਭਾਈ ਮਤੀਦਾਸ ਜੀ, ਜਿਹੜਾ ਸ਼ਹੀਦੀ ਨੂੰ ਸਮਰਪਿਤ ਉੱਥੇ ਜਿਹੜਾ ਸਾਰਾ ਇਤਿਹਾਸ ਹੈ ਉਹਦੇ ਤੋਂ ਜਾਣੂ ਹੋਣਗੇ। ਇਸੇ ਤਰ੍ਹਾਂ ਗੁਰਦੁਆਰਾ ਸੀਸਗੰਜ ਤੇ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ, ਤਾਂ ਉੱਥੇ ਵੀ ਜਿਹੜੀ ਹੈਗੀ ਆ ਉਹਨਾਂ ਨਤਮਸਤਕ ਹੋਣ ਤੇ ਜੋੜੇ ਝਾੜਨ ਦੀ ਜਿਹੜੀ ਸੇਵਾ ਉਹ ਲਾਈ ਗਈ ਹੈ। ਤਾਂ ਇਸੇ ਤਰ੍ਹਾਂ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਨੂੰ ਆਦੇਸ਼ ਜਾਰੀ ਕੀਤਾ ਹੈ ਕਿ ਜਿਹੜਾ ਸਾਰਾ ਬਜਟ ਉਹ ਪੰਜਾਬ ਸਰਕਾਰ ਕਹੇ ਕਿ ਜਿਹੜੇ ਇੰਨੇ ਗੁਰਧਾਮਾਂ ਦੇ ਆਸ-ਪਾਸ ਜਿਹੜੀਆਂ ਸੜਕਾਂ ਨੇ ਜਾਂ ਹੋਰ ਹੈ ਉਹ ਸਾਰਿਆਂ ਨੂੰ ਦਰੁਸਤ ਕੀਤਾ ਜਾਵੇ। ਸੋ ਅੱਜ ਆਪਾਂ ਜਦੋਂ ਇਸ ਪ੍ਰੋਗਰਾਮ ਤੋਂ ਬਾਅਦ ਜਿਹੜੇ ਸਿੰਘ ਸਾਹਿਬ ਨੇ ਕਿਹਾ ਕਿ ਆਪਾਂ ਇੱਕ ਵਾਰ ਉਸ ਤੇ ਜ਼ਰੂਰ ਨਜ਼ਰ ਮਾਰਦੇ ਹਾਂ।
ਹਾਂ, ਇਹ ਰੁਪਾਣਾ ਜੀ, ਜਿਹੜੀ ਫਸੀਲ ਤੋਂ ਫੈਸਲਾ ਸੁਣਾਇਆ ਗਿਆ ਉਹਦਾ ਜਿਹੜਾ ਆਪਾਂ ਸੰਗਤਾਂ ਨੂੰ ਸੁਣਾ ਦਈਏ ਵੀ ਜਿਹੜਾ ਸਿੰਘ ਸਾਹਿਬਾਨਾਂ ਵੱਲੋਂ ਅਕਾਲ ਤਖਤ ਦੀ ਫਸੀਲ ਤੋਂ ਉੱਪਰੋਂ ਜਿਹੜਾ ਅੱਜ ਸਿੱਖਿਆ ਮੰਤਰੀ ਨੂੰ ਫੈਸਲਾ ਸੁਣਾਇਆ ਗਿਆ, ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਕੀ ਤੁਸੀਂ ਆਪਣੀ ਗਲਤੀ ਨੂੰ ਸਵੀਕਾਰ ਕਰਦੇ ਹੋ ਕਿ ਤੁਹਾਡੇ ਵੱਲੋਂ ਇਹ ਸ਼ਹੀਦੀ ਸ਼ਤਾਬਦੀ ਦੇ ਮੌਕੇ ਤੇ ਐਵੇਂ ਦਾ ਗਲਤ ਪ੍ਰੋਗਰਾਮ ਕਰਕੇ ਸਿੱਖ ਹਿਰਦਿਆਂ ਨੂੰ ਸੱਟ ਵੱਜੀ ਆ, ਗੁਰੂ ਦਾ ਅਦਬ ਕਾਇਮ ਨਹੀਂ ਰਿਹਾ, ਉਸ ਮੌਕੇ ਤੇ ਤੁਸੀਂ ਜ਼ਿੰਮੇਵਾਰੀ ਨਹੀਂ ਨਿਭਾ ਸਕੇ? ਕੀ ਤੁਸੀਂ ਉੱਥੇ ਹਾਜ਼ਰ ਸੀ ਪ੍ਰੋਗਰਾਮ ਦੇ ਵਿੱਚ, ਹਾਂ ਜਾਂ ਨਾ?
ਜਥੇਦਾਰ ਜੀ, ਹਾਂਜੀ, ਮੈਂ ਆਪਣੀ ਗਲਤੀ ਕਬੂਲ ਕਰਦਾ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਦਰ ਹੈ। ਮੈਂ ਆਪਣੀ ਗਲਤੀ ਕਬੂਲ ਕਰਦਾ ਤੇ ਮੇਰਾ ਰੋਮ ਰੋਮ ਸਮਰਪਿਤ ਹੈ।
ਦੇਖੋ, ਤੁਸੀਂ ਉੱਥੇ ਹਾਜ਼ਰ ਸੀ
ਜੀ ਜਥੇਦਾਰ ਜੀ।
ਜਦੋਂ ਪ੍ਰੋਗਰਾਮ ਚੱਲ ਰਿਹਾ ਸੀ, ਜਦੋਂ ਗਾਇਕ ਗਾ ਰਿਹਾ ਸੀ ਤੇ ਗਾਣੇ ਚੱਲ ਪਏ ਜਿਹੜੇ ਕਿ ਠੀਕ ਨਹੀਂ ਆ ਸਿੱਖ ਸੱਭਿਆਚਾਰ ਦੇ ਮੁਤਾਬਕ, ਤੇ ਖਾਸ ਕਰਕੇ ਜਦੋਂ ਗੁਰੂਆਂ ਦੀ ਸ਼ਹੀਦੀ ਸ਼ਤਾਬਦੀ ਦੀ ਰਮਤ ਆਵੇ ਤਾਂ ਤੁਸੀਂ ਗਾਇਕ ਨੂੰ ਉੱਠ ਕੇ ਚੱਲਦੇ ਪ੍ਰੋਗਰਾਮ 'ਚ ਰੋਕਿਆ?
ਨਹੀਂ ਜਥੇਦਾਰ ਜੀ, ਮੈਂ ਆਪ
ਠੀਕ ਆ, ਤੁਸੀਂ ਨਹੀਂ ਰੋਕਿਆ, ਤੁਸੀਂ ਨਹੀਂ ਰੋਕਿਆ, ਤੁਹਾਡੇ ਕੋਲੋਂ ਗਲਤੀ ਹੋਈ ਬੜੀ ਵੱਡੀ ਹੋਇਆ। ਕੀ ਤੁਸੀਂ ਅਕਾਲ ਤਖਤ ਸਾਹਿਬ ਤੇ ਸਮੁੱਚੇ ਪੰਥ ਤੋਂ ਇਹਦੀ ਮਾਫੀ ਮੰਗਦੇ ਹੋ?
ਜੀ ਜਥੇਦਾਰ।
ਠੀਕ ਹੈ ਜੀ। ਪੰਜਾਬ ਸਰਕਾਰ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਣਾ ਅੱਜ ਮਿਤੀ 22 ਸਾਵਣ ਨਾਨਕਸ਼ਾਹੀ ਸੰਮਤ 557 ਮੁਤਾਬਕ 6 ਅਗਸਤ 2025 ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ। 24 ਜੁਲਾਈ 2025 ਨੂੰ ਪੰਜਾਬ ਸਰਕਾਰ ਤੇ ਭਾਸ਼ਾ ਵਿਭਾਗ ਪੰਜਾਬ ਤੇ ਹੋਰ ਸੰਸਥਾਵਾਂ ਵੱਲੋਂ ਸਾਂਝੇ ਤੌਰ ਉੱਤੇ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਵਿਖੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਦਇਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਸੰਬੰਧੀ ਇੱਕ ਪ੍ਰੋਗਰਾਮ ਟੈਗੋਰ ਹਾਲ ਵਿਖੇ ਕੀਤਾ, ਜਿਸ ਵਿੱਚ ਨਾਚ ਗਾਣੇ ਤੇ ਮਨੋਰੰਜਨ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ। ਦੇਸ਼ ਵਿਦੇਸ਼ ਤੋਂ ਸਿੱਖ ਸੰਗਤ ਨੇ ਇਸ ਸੰਬੰਧੀ ਪੰਜਾਬ ਕੈਬਨਿਟ ਮੰਤਰੀ ਹਰਜੋਤ ਸਿੰਘ, ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਅਤੇ ਪੰਜਾਬੀ ਗਾਇਕ ਵੀਰ ਸਿੰਘ ਵਿਰੁੱਧ ਲਿਖਤੀ ਸ਼ਿਕਾਇਤਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਭੇਜੀਆਂ, ਜਿਨ੍ਹਾਂ ਉੱਤੇ ਵਿਚਾਰ ਕਰਦਿਆਂ ਪੰਜ ਸਿੰਘ ਸਾਹਿਬਾਨ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ, ਇਹ ਸਰਕਾਰ ਨਾਲ ਸੰਬੰਧਿਤ ਹੈ, ਕਿ ਸਰਕਾਰਾਂ ਨੂੰ ਗੁਰੂ ਸਾਹਿਬ ਜੀ ਦੇ ਜੀਵਨ ਅਤੇ ਸਿੱਖਿਆ ਉੱਤੇ ਸੈਮੀਨਾਰ, ਗੋਸ਼ਟੀਆਂ ਤੇ ਲੈਕਚਰ ਕਰਾਉਣੇ ਚਾਹੀਦੇ ਹਨ, ਪਰ ਉਹਨਾਂ ਵਿੱਚ ਵੀ ਸਿੱਖ ਧਾਰਮਿਕ ਮਰਿਆਦਾ ਦਾ ਪੂਰਨ ਧਿਆਨ ਰੱਖਿਆ ਜਾਵੇ। ਇਹਨਾਂ ਸਮਾਗਮਾਂ ਨੂੰ ਕਰਵਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ ਸ਼੍ਰੀ ਅੰਮ੍ਰਿਤਸਰ ਦਾ ਸਹਿਯੋਗ ਲਿਆ ਜਾਵੇ। ਧਾਰਮਿਕ ਤੇ ਗੁਰਮਤਿ ਸਮਾਗਮ ਕਰਨੇ ਅਤੇ ਨਗਰ ਕੀਰਤਨ ਕੱਢਣੇ, ਨਗਰ ਕੀਰਤਨ ਸਜਾਉਣੇ ਖਾਲਸਾ ਪੰਥ ਦੀਆਂ ਸਿੱਖ ਸੰਸਥਾਵਾਂ ਦੇ ਕਾਰਜ ਹਨ ਅਤੇ ਪੰਥ ਇਹਨਾਂ ਨੂੰ ਪੂਰਨ ਕਰਨ ਲਈ ਪੂਰਨ ਸਮਰੱਥ ਹੈ। ਇਸ ਲਈ ਸਰਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਸਿੱਖ ਸੰਸਥਾਵਾਂ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਤੇ ਹੋਰ ਇਤਿਹਾਸਕ ਅਸਥਾਨਾਂ ਉੱਤੇ ਕਰਵਾਏ ਜਾ ਰਹੇ ਸਮਾਗਮਾਂ ਵਿੱਚ ਸਹਿਯੋਗ ਕਰੇ, ਜਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 350 ਸਾਲਾ ਪ੍ਰਕਾਸ਼ ਪੁਰਬ ਮੌਕੇ ਬਿਹਾਰ ਸਰਕਾਰ ਨੇ ਸਹਿਯੋਗ ਕੀਤਾ ਸੀ। ਸਿੱਖ ਸੰਸਥਾਵਾਂ ਵੀ ਸਰਕਾਰ ਅਤੇ ਸਰਕਾਰ ਦੇ ਨੁਮਾਇੰਦਿਆਂ ਦਾ ਇਹਨਾਂ ਸਮਾਗਮਾਂ ਵਿੱਚ ਬਣਦਾ ਸਤਿਕਾਰ ਕਰੇ, ਕਿਉਂਕਿ ਇਹਨਾਂ ਸ਼ਤਾਬਦੀ ਸਮਾਗਮਾਂ ਵਿੱਚ ਸ਼ਮੂਲੀਅਤ ਕਰਨ ਲਈ ਦੇਸ਼ ਵਿਦੇਸ਼ ਤੋਂ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਅਤੇ ਨੌਵੇਂ ਪਾਤਸ਼ਾਹ ਨਾਲ ਸੰਬੰਧਿਤ ਹੋਰ ਗੁਰਧਾਮਾਂ ਉੱਤੇ ਨਤਮਸਤਕ ਹੋਣ ਲਈ ਵੱਡੀ ਗਿਣਤੀ ਵਿੱਚ ਪਹੁੰਚਣਗੀਆਂ। ਇਸ ਲਈ ਪੰਜਾਬ ਸਰਕਾਰ ਇਹਨਾਂ ਥਾਵਾਂ ਨੂੰ ਆਉਂਦੇ ਰਸਤੇ ਸੜਕਾਂ ਠੀਕ ਕਰੇ।
ਪੁਲ ਟੁੱਟਾ ਪਿਆ ਸਾਰਾ ਹੀ ਉੱਥੋਂ ਵਾਲਾ, ਮੈਂ ਥੋੜੇ ਦਿਨ ਪਹਿਲਾਂ ਲੰਘਿਆ। ਲੋੜੀਂਦੇ ਵਿਕਾਸ ਕਾਰਜ ਕਰੇ, ਸੰਗਤ ਦੀ ਸਹੂਲਤ ਵਾਲੇ ਹੋਰ ਪ੍ਰਬੰਧ ਯਕੀਨੀ ਬਣਾਏ, ਜਿਵੇਂ ਬੀਤੇ ਸਮੇਂ ਮਨਾਈਆਂ ਸ਼ਤਾਬਦੀਆਂ ਮੌਕੇ ਸਮੇਂ ਦੀਆਂ ਸਰਕਾਰਾਂ ਨੇ ਗੁਰੂ ਸਾਹਿਬਾਨ ਨੂੰ ਸਮਰਪਿਤ ਹੁੰਦਿਆਂ ਕਾਲਜ, ਹਸਪਤਾਲ, ਯੂਨੀਵਰਸਿਟੀਆਂ ਸਥਾਪਿਤ ਕੀਤੀਆਂ ਹਨ। ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਉਸ ਤਰਜ਼ ਉੱਤੇ ਕਾਰਜ ਕਰਦਿਆਂ ਨੌਵੇਂ ਪਾਤਸ਼ਾਹ ਦੀ ਯਾਦਗਾਰ ਵਜੋਂ ਲੋਕ ਭਲਾਈ ਲਈ ਅਜਿਹੇ ਸੰਸਥਾਨ ਕਾਇਮ ਕਰੇ। ਜਦੋਂ ਗੁਰੂ ਨਾਨਕ ਸਾਹਿਬ ਦਾ 500 ਸਾਲਾ ਮਨਾਇਆ ਗਿਆ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਬੜੇ ਕਾਲਜ ਹੋਂਦ ਵਿੱਚ ਆਏ ਆ। ਇਹ ਕੰਮ ਸਰਕਾਰਾਂ ਦੇ ਕਰਨ ਵਾਲੇ ਆ, ਇਸ ਪਾਸੇ ਸਰਕਾਰ ਜਿਹੜੀ ਆ ਧਿਆਨ ਦੇਵੇ। ਸਾਹਮਣੇ ਆਏ ਤੱਥਾਂ ਤੋਂ ਸਪਸ਼ਟ ਹੋਇਆ ਹੈ ਕਿ ਸ਼੍ਰੀਨਗਰ ਵਿੱਚ ਪੰਜਾਬ ਸਰਕਾਰ ਵੱਲੋਂ ਕਰਵਾਏ ਗਏ ਪ੍ਰੋਗਰਾਮ ਵਿੱਚ ਸਿੱਖ ਮਰਿਆਦਾ ਦੀ ਵੱਡੀ ਉਲੰਘਣਾ ਹੋਈ ਆ, ਜਿਸ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਨੇ। ਗਲਤੀ ਹਰਜੋਤ ਸਿੰਘ ਮੰਨ ਲਈ ਹੈ। ਇਹਨਾਂ ਨੂੰ ਹੁਣ ਜਿਹੜੀ ਇੱਥੋਂ ਤਨਖਾਹ ਲੱਗੀ ਆ, ਹਰਜੋਤ ਸਿੰਘ, ਜੇ ਤੁਸੀਂ ਉਹਨੂੰ ਕਬੂਲ ਕਰਦੇ ਹੋ ਤੇ ਹਾਂ ਕਹਿਣਾ ਵਾ। ਸਰਦਾਰ ਹਰਜੋਤ ਸਿੰਘ ਅੱਜ ਹੀ, ਹੁਣੇ ਹੀ ਨੌਵੇਂ ਪਾਤਸ਼ਾਹ ਦੇ ਜਨਮ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ, ਇੱਥੋਂ ਦਰਬਾਰ ਸਾਹਿਬ ਤੋਂ ਤੁਰ ਕੇ ਜਾਣਗੇ। ਇਸ ਅਸਥਾਨ ਨੂੰ ਜਾਂਦੇ ਰਸਤਿਆਂ ਅਤੇ ਗਲੀਆਂ ਨੂੰ ਆਉਣ ਵਾਲੇ ਸਮੇਂ 'ਚ ਠੀਕ ਕਰਵਾਉਣਗੇ। ਪ੍ਰਵਾਨ ਹੈ ਤੁਹਾਨੂੰ?
ਸੱਚ
ਅਤੇ ਚੰਗੀ ਸਾਫ਼ ਸਫਾਈ ਯਕੀਨੀ ਬਣਾਉਣਗੇ। ਗੁਰਦੁਆਰਾ ਕੋਠਾ ਸਾਹਿਬ ਪਾਤਸ਼ਾਹੀ ਨੌਵੀਂ ਵੱਲਾ ਸ਼੍ਰੀ ਅੰਮ੍ਰਿਤਸਰ ਵਿਖੇ, ਉੱਥੇ ਨੇੜੇ ਜਾ ਕੇ 100 ਮੀਟਰ ਤੁਰ ਕੇ ਜਾਣਗੇ। ਇਸ ਗੁਰੂ ਘਰ ਨੂੰ ਜਾਣ ਵਾਲੇ ਰਸਤੇ ਦੀ ਹਾਲਤ ਨੂੰ ਸੁਧਾਰਨ ਲਈ ਕਾਰਜ ਕਰਨਗੇ। ਪ੍ਰਵਾਨ? ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਵਿਖੇ ਵੀ ਇਸੇ ਤਰ੍ਹਾਂ 100 ਮੀਟਰ ਤੋਂ ਜਾਂ ਨੇੜੇ ਜਾ ਕੇ ਤੁਰਨਗੇ ਤੇ ਲੋੜੀਂਦੇ ਕਾਰਜਾਂ ਤੇ ਰਸਤਿਆਂ ਦਾ ਪ੍ਰਬੰਧ ਯਕੀਨੀ ਬਣਾਉਣਗੇ। ਪ੍ਰਵਾਨ ਹੈ? ਇਹ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਦਿੱਲੀ ਵਿਖੇ, ਉੱਥੇ ਜਾ ਕੇ ਪਤਾ ਲੱਗੂਗਾ ਕਿ ਕਿਵੇਂ ਸਿੱਖਾਂ ਨੇ, ਭਾਈ ਮਤੀ ਦਾਸ ਨੇ, ਭਾਈ ਸਤੀ ਦਾਸ ਨੇ, ਭਾਈ ਦਇਆਲਾ ਜੀ ਨੇ ਸਿੱਖੀ ਦੇ ਲਈ, ਧਾਰਮਿਕ ਆਜ਼ਾਦੀ ਲਈ ਆਪਣੇ ਸੀਸ ਤੇ ਆਰਾ ਚਲਵਾਇਆ, ਦੇਗ ਚੁੱਪੜੇ, ਰੂੰ ਚ ਸੜ ਕੇ ਲਪੇਟ ਕੇ ਕਿਵੇਂ ਜਲਾਦ ਜਲਾਲੂਦੀਨ ਦੀ ਤਲਵਾਰ ਨੇ ਸੱਚੇ ਪਾਤਸ਼ਾਹ ਦਾ ਸੀਸ ਧੜ ਤੋਂ ਵੱਖ ਕੀਤਾ। ਹਰਜੋਤ ਸਿੰਘ, ਤੁਸੀਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਜਾਓਗੇ?
ਉਪਰੰਤ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋ ਕੇ 2 ਦਿਨ ਜੋੜਾ ਘਰ ਵਿੱਚ ਸੇਵਾ ਕਰਨ ਉਪਰੰਤ 1100 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਕਰਾਉਣਗੇ। ਪ੍ਰਵਾਨ ਹੈ? ਬਹਿ ਜਾਓ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਸੁਣਿਆ, ਸੰਗਤਾਂ ਨੇ ਵੀ ਸੁਣਿਆ, ਜੋ ਅੱਜ ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲਾ ਉਹ ਸੁਣਾਇਆ ਗਿਆ, ਜੋ ਸੇਵਾ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਲਗਾਈ ਗਈ ਤੇ ਨਾਲ ਹੀ ਸੜਕਾਂ ਦੀ ਵੀ ਗੱਲ ਕੀਤੀ ਹੈ, ਸਫਾਈ ਦੀ ਵੀ ਗੱਲ ਕੀਤੀ ਹੈ ਤੇ ਨਾਲ ਜੋ ਪੰਜਾਬ ਸਰਕਾਰ ਤੋਂ ਗਲਤੀ ਹੋਈ ਹੈ, ਹਰਜੋਤ ਬੈਂਸ ਨੇ ਨਿਮਾਣੇ ਸਿੱਖ ਹੋਣ ਦੇ ਨਾਤੇ ਉਹ ਸਾਰੀ ਕਬੂਲੀ ਹੈ ਤੇ ਉਹਨੇ ਕਿਹਾ ਕਿ ਮੈਂ ਸਾਰੀ ਜਿਹੜੀ ਸੇਵਾ ਉਹ ਆਪਣੇ ਝੋਲੀ ਪਾਉਣਾ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਜਿਹੜੀ ਇਹ ਕਰਾਂਗਾ। ਜੀ ਰੁਪਾਣਾ ਜੀ, ਹੁਣ ਕੀ ਲੱਗਦਾ ਹੈ ਕਿ ਜਿਹੜੇ ਆਉਣ ਵਾਲੇ ਅੱਗੇ ਸਮਾਗਮ ਨੇ, ਕਿ ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਕੱਠੇ ਮਨਾਵੇਗੀ ਜਾਂ ਅਲੱਗ ਮਨਾਵੇਗੀ, ਇਸ ਤੇ ਵੀ ਕੋਈ ਚਰਚਾ ਹੋਈ ਹੈ?
ਨਹੀਂ, ਦੇਖੋ, ਇਸ ਤੇ ਕੋਈ ਗੱਲਬਾਤ ਨਹੀਂ, ਪਰ ਇੱਕ ਗੱਲ ਜ਼ਰੂਰ ਆਦੇਸ਼ ਦਿੱਤਾ ਸਿੰਘ ਸਾਹਿਬ ਨੇ ਪੰਜਾਬ ਸਰਕਾਰ ਨੂੰ, ਕਿਹਾ ਕਿ ਜਿਹੜੇ ਤੁਸੀਂ ਧਾਰਮਿਕ ਪ੍ਰੋਗਰਾਮ ਕਰਾਣੇ ਨੇ, ਜਿਹੜੇ ਸਮਾਗਮ ਉਲੀਕੇ ਆ, ਉਹਦੇ 'ਚ ਧਰਮ ਪ੍ਰਚਾਰ ਕਮੇਟੀ ਦਾ ਸਹਿਯੋਗ ਲਿਆ ਜਾਵੇ। SGPC ਨੂੰ ਵੀ ਕਿਹਾ ਕਿ ਜਿਹੜਾ ਸਹਿਯੋਗ ਆ, ਜਿੰਨਾ ਲੋੜ ਹੈ ਪੰਜਾਬ ਸਰਕਾਰ ਨੂੰ ਸਹਿਯੋਗ ਦਿੱਤਾ ਜਾਵੇ, ਤਾਂ ਕਿ ਉਹਨਾਂ ਦੀ ਜਿਹੜੇ ਪ੍ਰੋਗਰਾਮ ਹੁੰਦੇ ਨੇ ਧਾਰਮਿਕ, ਖਾਸ ਤੌਰ ਤੇ ਕੋਈ ਧਾਰਮਿਕ ਪ੍ਰੋਗਰਾਮ ਜਦੋਂ ਵੀ ਆ, ਮਰਿਆਦਾ ਕੋਈ ਨਾ ਕੋਈ ਹੁੰਦੀ ਹੈ ਤੇ ਮਰਿਆਦਾ ਬਹਾਲ ਰਹਿ ਸਕੇ, ਇਸ ਕਰਕੇ ਜਿਹੜਾ ਉਹਨਾਂ ਦਾ ਸਹਿਯੋਗ ਆ ਉਹ ਜ਼ਰੂਰ ਦਿੱਤਾ ਜਾ ਸਕੇ।
ਜੋ ਸਿੱਖਿਆ ਮੰਤਰੀ ਨੇ ਆਪਣੀ ਸੇਵਾ ਕਬੂਲੀ ਹੈ, ਜਿਹਦੇ ਵਿੱਚ ਸਿੰਘ ਸਾਹਿਬਾਨਾਂ ਵੱਲੋਂ ਸੇਵਾ ਲਗਾਈ ਗਈ ਸੀ, ਤਾਂ ਉਸ ਤੋਂ ਬਾਅਦ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਪਹਿਲਾਂ ਆਪ ਸਭ ਦੇ ਰਾਹੀਂ ਮੈਂ ਸਮੁੱਚੀ ਸਾਧ ਸੰਗਤ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਮੈਨੂੰ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਦੇ ਹੁਕਮ ਹੋਏ ਸਨ। ਜਿਸ ਦਿਨ ਹੀ ਮੈਨੂੰ ਇਸ ਖਬਰ ਬਾਰੇ, ਇਸ ਫਰਮਾਨ ਬਾਰੇ ਪਤਾ ਲੱਗਿਆ ਸੀ, ਉਸੇ ਦਿਨ ਮੈਂ ਇਹ ਆਖ ਦਿੱਤਾ ਸੀ, ਮੈਂ ਇੱਕ ਨਿਮਾਣਾ ਸਿੱਖ ਹਾਂ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਤੇ ਅੱਜ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਸਾਹਮਣੇ, ਜਥੇਦਾਰ ਸਾਹਿਬ ਸਾਹਮਣੇ ਪੇਸ਼ ਹੋ ਕੇ ਜਿਹੜਾ ਮੈਂ ਆਪਣੀ ਜਿਹੜੀ ਭੁੱਲ ਹੈ ਉਹਦੀ ਖਿਮਾ ਯਾਚਨਾ ਮੰਗੀ ਹੈ ਤੇ ਜੋ ਫਰਮਾਨ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ, ਹਰਜੋਤ ਸਿੰਘ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਇਨ ਬਿਨ ਉਸ ਫਰਮਾਨ ਦੇ ਉੱਤੇ ਜਿਹੜਾ ਹੈ ਜੋ ਸੇਵਾ ਲੱਗੀ ਹੈ, ਜੋ ਧਾਰਮਿਕ ਸੇਵਾ ਲੱਗੀ ਹੈ, ਉਹ ਮੈਂ ਇਨ ਬਿਨ ਨਿਭਾਊਂਗਾ। ਮੈਂ ਜੋ ਕੁਝ ਵੀ ਹਾਂ ਜੀ, ਮੈਂ ਬੜੇ ਸਧਾਰਨ ਪਰਿਵਾਰ ਤੋਂ ਆਂਦਾ। ਮੈਨੂੰ ਯਾਦ ਹੈ ਮੈਂ ਬਚਪਨ ਦੇ ਵਿੱਚ ਜਦੋਂ ਦਰਬਾਰ ਸਾਹਿਬ ਆਂਦਾ ਸੀ ਤਾਂ ਮੈਂ ਅਕਾਲ ਤਖਤ ਸਾਹਿਬ ਜਦੋਂ ਨਤਮਸਤਕ ਹੁੰਦਾ ਸੀ ਤਾਂ ਮੈਂ ਆਪਣੇ ਛੇਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਸੀ। ਤੇ ਮੈਂ ਜੋ ਕੁਝ ਵੀ ਹਾਂ ਇਸ ਦਰ ਤੋਂ ਬਣਿਆ ਹਾਂ। ਇਨਹੀ ਕੇ ਕਿਰਪਾ ਸੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋੜ ਪਰੇ। ਮੇਰੇ ਵਰਗੇ ਕਰੋੜਾਂ, ਮੇਰੀ ਕੋਈ ਔਕਾਤ ਨਹੀਂ, ਮੇਰੀ ਕੋਈ ਹਸਤੀ ਨਹੀਂ।
ਰਾਜਨੀਤੀ ਦੇ ਵਿੱਚ ਜੋ ਮਾਣ ਸਨਮਾਨ, ਤੇ ਮੈਂ ਸਮਝਦਾ ਅਗਰ ਕੋਈ ਸਭ ਤੋਂ ਵੱਡਾ ਮਾਣ ਮੈਨੂੰ ਗੁਰੂ ਸਾਹਿਬ ਨੇ ਬਖਸ਼ਿਆ, ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਹੈ। ਉਹ ਸ਼ਹਿਰ ਜਿਸ ਨੂੰ ਨੌਵੇਂ ਪਾਤਸ਼ਾਹ ਨੇ ਖੁਦ ਵਸਾਇਆ, ਉਹ ਸ਼ਹਿਰ ਜਿੱਥੇ ਦਸਮ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਮੈਂ ਸਭ ਕੁਝ, ਮੇਰੀ ਕੋਈ ਹਸਤੀ ਨਹੀਂ, ਮੇਰੀ ਕੋਈ ਔਕਾਤ ਨਹੀਂ, ਮੇਰੀ ਕੋਈ ਸਮਝ ਨਹੀਂ, ਮੇਰੇ ਕੋਲ ਕੋਈ ਇੱਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਮਾਣ ਕਰ ਸਕਦਾ। ਮੈਂ ਮਾਣ ਸਿਰਫ ਆਪਣੇ ਗੁਰੂ ਤੇ ਕਰਦਾ, ਆਪਣੇ ਛੇਵੇਂ ਪਾਤਸ਼ਾਹ ਤੇ ਕਰਦਾ। ਤੇ ਗੁਰੂ ਸਾਹਿਬ ਬਖਸ਼ਣਹਾਰ ਹੈ, ਗੁਰੂ ਸਾਹਿਬ ਦਾ ਤਖਤ ਬਖਸ਼ਣਹਾਰ ਹੈ, ਗੁਰੂ ਸਾਹਿਬ ਦੀ ਸੰਗਤ ਬਖਸ਼ਣਹਾਰ ਹੈ। ਮੈਂ ਕਿਉਂਕਿ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਦਲੀਲ ਨਹੀਂ, ਕੋਈ ਸਪਸ਼ਟੀਕਰਨ ਨਹੀਂ। ਮੇਰਾ ਸੀਸ ਅਰਪਣ ਹੈ। ਮੈਂ ਪਹਿਲਾਂ ਹੀ ਕਿਹਾ ਸੀ ਕੋਈ ਦਲੀਲ, ਅੱਜ ਵੀ ਜਦੋਂ ਪੁੱਛਿਆ ਮੈਂ, ਕੋਈ ਦਲੀਲ ਨਹੀਂ, ਕੋਈ ਕੁਛ ਨਹੀਂ। ਬਤੌਰ ਮੰਤਰੀ ਮੇਰੀ ਜ਼ਿੰਮੇਵਾਰੀ ਹੈ ਜੋ ਮੈਂ ਆਪਣੀ ਉਹਦੀ ਖਿਮਾ ਮੰਗਦਾ ਤੇ ਜੋ ਫਰਮਾਨ ਹੋਇਆ ਉਹ ਜਿਹੜਾ ਮੈਂ ਇਨ ਬਿਨ ਨਿਭਾਊਂਗਾ, ਜਿਵੇਂ ਗੁਰੂ ਸਾਹਿਬ ਫਰਮਾਉਂਦੇ ਆ।
ਮਾਨ ਸਾਹਿਬ, ਦੋ ਹੁਕਮਨਾਮੇ ਹੋਏ ਨੇ, ਇੱਕ ਤੁਹਾਡੇ ਨਾਲ ਸੰਬੰਧਿਤ ਸੀ, ਇੱਕ ਸਰਕਾਰ ਦੇ ਨਾਲ ਸੰਬੰਧਿਤ ਸੀ।
ਦੇਖੋ ਜੀ, ਮੈਂ ਇੱਥੇ ਨਿਮਾਣੇ ਸਿੱਖ ਨਾ, ਮੈਂ ਬਿਲਕੁਲ ਜੋ ਮੈਨੂੰ ਫਰਮਾਨ ਹੋਇਆ ਮੈਂ ਇਨ ਬਿਨ ਹੁਣੀ ਤੋਂ ਸੇਵਾ।
ਸ਼ਤਾਬਦੀ ਨੂੰ ਕਿਹੜੇ ਢੰਗ ਨਾਲ ਮਨਾਉਣਾ ਹੈ?
ਮੈਂ ਤਾਂ ਇੱਥੇ ਆਉਣ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਗੁਰੂ ਕੇ ਮਹਿਲ ਦਰਸ਼ਨ ਕਰਕੇ ਆਇਆ ਤੇ ਪੈਦਲ ਹੀ, ਪਰ ਮੈਂ ਫਿਰ ਜੋ ਵੀ ਹੋਇਆ ਉਹਨੂੰ ਕਰਾਂਗਾ।
ਜਿਹੜਾ ਤੁਹਾਡੇ ਰਾਹੀਂ ਸਰਕਾਰ ਨੂੰ ਹੋਇਆ ਉਹ।
ਬਹੁਤ ਮੈਂ ਇੱਕ ਹੋਰ ਮੇਰੀ ਬੇਨਤੀ ਹੈ ਜੀ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਉੱਤੇ ਕੁਛ ਨਹੀਂ, ਤਾਂ ਕੋਈ ਵੀ ਸਵਾਲ ਜਵਾਬ, ਕੋਈ ਵੀ ਮੇਰੀ ਬੇਨਤੀ ਹੈ, ਇਹ ਮੇਰੀ ਨਿੱਜੀ ਆਸਥਾ ਵੀ ਹੈ, ਆਪ ਜੀ ਨੂੰ ਵੀ ਬੇਨਤੀ ਹੈ, ਮੇਰੀ ਨਿੱਜੀ ਆਸਥਾ ਹੈ। ਕੋਈ ਵੀ ਮੈਂ ਤੁਹਾਨੂੰ ਇੱਕੋ ਸਟੇਟਮੈਂਟ ਕਿ ਮੈਨੂੰ ਜੋ ਫਰਮਾਨ ਹੋਇਆ ਇਨ ਬਿਨ ਮੇਰੇ ਲਈ ਇਹ ਰੱਬੀ ਹੁਕਮ ਹੈ, ਰੱਬੀ ਫਰਮਾਨ ਹੈ, ਛੇਵੇਂ ਪਾਤਸ਼ਾਹ ਦਾ ਫਰਮਾਨ ਹੈ। ਤੇ ਇਸ ਦਰ ਦੇ ਹਾਂ ਜਿੱਥੇ ਜੋ ਫਰਮਾਨ ਹੋਇਆ, ਜਿੱਥੇ ਜਿੱਥੇ ਜੋ ਫਰਮਾਨ ਹੈ ਪੂਰੇ ਕਰਾਂਗੇ। ਤੇ ਦੂਜੇ ਹਾਂਜੀ ਹੁਣੀ ਗੁਰੂ ਕੇ ਮਹਿਲ ਤਾਂ ਹੁਣੀ ਜਾਵਾਂਗੇ, ਜਿੱਥੇ ਜਿੱਥੇ ਹੋਊਗਾ ਆਪ ਜੀ ਨੂੰ ਦੱਸਦੇ ਰਵਾਂਗੇ, ਪੂਰਾ ਕਰਾਂਗੇ। ਤੇ ਇੱਥੇ ਆ ਕੇ ਅਕਾਲ ਤਖਤ ਤੇ ਵੀ ਦੱਸਾਂਗੇ। ਮੇਰੇ ਲਈ ਮੇਰੀ ਫਿਰ ਬਾਰ-ਬਾਰ ਬੇਨਤੀ ਹੈ ਕਿ ਕੋਈ ਸਵਾਲ ਜਵਾਬ ਪਾਵਾਂਗੇ ਤਾਂ ਮੈਂ ਕੋਈ ਨਹੀਂ, ਮੇਰੇ ਲਈ ਅਕਾਲ ਤਖਤ ਸਾਹਿਬ ਤੋਂ ਉੱਤੇ ਕੁਛ ਨਹੀਂ, ਮੇਰੇ ਗੁਰੂ ਦਾ ਹੁਕਮ ਹੈ, ਮੇਰੇ ਛੇਵੇਂ ਪਾਤਸ਼ਾਹ ਦਾ ਹੁਕਮ ਹੈ ਤੇ ਮੈਂ ਉਸ ਨੂੰ ਨਿਭਾਵਾਂਗਾ।
ਸੋ ਬਿਲਕੁਲ ਸੁਣਿਆ ਕਿ ਉਹਨਾਂ ਨੇ ਕਿਹਾ ਕਿ ਮੈਂ ਇੱਕ ਨਿਮਾਣਾ ਜਿਹਾ ਸਿੱਖ ਹੋਣ ਦੇ ਨਾਤੇ ਇਹ ਸਾਰੀ ਜਿਹੜੀ ਸੇਵਾ ਕਬੂਲੀ ਹੈ। ਸਾਡੀ ਸਰਕਾਰ ਤੋਂ ਗਲਤੀ ਹੋਈ ਹੈ ਜਾਂ ਮੇਰੇ ਮੰਤਰੀ ਸਾਹਿਬਾਨ ਹੋਣ ਦੇ ਨਾਤੇ ਮੇਰੇ ਡਿਪਾਰਟਮੈਂਟ ਦਾ ਪ੍ਰੋਗਰਾਮ ਸੀ, ਮੇਰੇ ਤੋਂ ਗਲਤੀ ਹੋਈ ਹੈ, ਮੈਂ ਇਹ ਸਾਰੀ ਜਿਹੜੀ ਹੈ ਸੇਵਾ ਆਪਣੇ ਝੋਲੀ ਪਾਉਣਾ ਤੇ ਇਹ ਸਾਰੀ ਸੇਵਾ ਜਿਹੜੀ ਹੈ ਕਰਾਂਗਾ। ਉਸ ਤੋਂ ਬਾਅਦ ਉਹਨਾਂ ਨੇ ਪੈਦਲ ਜਿਹੜਾ ਹੈ ਗੁਰਦੁਆਰਾ ਸਾਹਿਬ ਜਾ ਕੇ ਰਸਤੇ ਦੇ ਵਿੱਚ ਸਫਾਈ ਵੀ ਕੀਤੀ ਹੈ ਤੇ ਨਾਲ ਜਿਹੜਾ ਜ਼ਿਕਰ ਵੀ ਕੀਤਾ। ਰੁਪਾਣਾ ਜੀ, ਹੁਣ ਆਪਾਂ ਥੋੜਾ ਜ਼ਿਕਰ ਕਰੀਏ ਵੀ ਜਿਹੜਾ ਉਹਨਾਂ ਨੇ ਸਿੰਘ ਸਾਹਿਬਾਨ ਨੇ ਖਾਸ ਤੌਰ ਤੇ ਅੱਜ ਦੋਨੇ ਅਕਾਲੀ ਦਲਾਂ ਨੂੰ ਜਿਹੜਾ ਇੱਕ ਸੰਦੇਸ਼ ਹੈ ਜਾਰੀ ਕੀਤਾ ਹੈ, ਪਰ ਉਹ ਸਮਝਣ ਨਾ ਸਮਝਣ, ਇਹਦੇ ਵਾਸਤੇ ਉਹ ਸੰਦੇਸ਼ ਹੈ ਕੀ ਹੈ?
ਦੇਖੋ, ਇੱਦਾਂ ਹੈਗਾ ਅਮਰ ਜੀ, ਜਿਹੜੀਆਂ ਆਪਾਂ ਜੇ ਗੱਲ ਕਰੀਏ ਵੀ ਜਿਹੜਾ ਉਹ ਸੰਦੇਸ਼ ਜਾਰੀ ਕੀਤਾ, ਕਾਫੀ ਦੇਰ ਤੋਂ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ SGPC ਕੋਲ ਅਲੱਗ-ਅਲੱਗ ਤਰੀਕੇ ਨਾਲ ਸਿੰਘ ਸਾਹਿਬਾਨ ਕੋਲ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤਾਂ ਪਹੁੰਚ ਰਹੀਆਂ ਸੀ।
ਹੂੰ ਹੂੰ
ਸ਼ਿਕਾਇਤਾਂ ਕੀ ਸੀ ਕਿ ਪਹਿਲੀ ਗੱਲ ਤਾਂ ਕੁਝ ਲੋਕਾਂ ਨੂੰ ਅਜੇ ਤੱਕ ਇਹੀ ਨਹੀਂ ਪਤਾ ਕਿ ਅਕਾਲੀ ਦਲ ਅਸਲੀ ਕਿਹੜਾ।
ਹਾਂ, ਬਿਲਕੁਲ ਠੀਕ ਹੈ।
ਸੁਖਬੀਰ ਸਿੰਘ ਬਾਦਲ ਕਹਿੰਦਾ ਅਕਾਲੀ ਦਲ ਸਾਡਾ ਸਹੀ ਆ, ਪੰਜ ਮੈਂਬਰੀ ਕਮੇਟੀ ਗਈ ਆ ਕਿ ਅਸੀਂ ਪੰਥ ਪ੍ਰਵਾਨਿਤ ਆ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਨੂੰ ਆਦੇਸ਼ ਜਾਰੀ ਹੋਇਆ, ਉਸ ਦੇ ਪੰਜ ਮੈਂਬਰੀ ਕਮੇਟੀ ਆ, ਉਸ ਦੇ ਤਹਿਤ ਸਾਡਾ ਅਕਾਲੀ ਦਲ ਜਿਹੜਾ ਉਹ ਪ੍ਰਵਾਨਿਤ ਹੈ।
ਹੂੰ ਚਲੋ।
ਪਰ ਲੋਕ ਸ਼ਸ਼ੋਪੰਜ ਨੇ। ਇਸ ਕਰਕੇ ਬਹੁਤ ਲੋਕਾਂ ਦੀਆਂ ਸ਼ਿਕਾਇਤਾਂ ਗਈਆਂ ਕਿ ਜਿਹੜਾ ਕੁਝ ਲੋਕਾਂ ਦੀਆਂ ਸ਼ਿਕਾਇਤਾਂ ਗਈਆਂ ਕਿ ਪੰਜ ਮੈਂਬਰੀ ਕਮੇਟੀ ਹੈ, ਉਹ ਨਹੀਂ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਰਹੀ।
ਹੂੰ
ਕੁਝ ਲੋਕ ਇਹ ਕਹਿ ਰਹੇ ਕਿ ਸੁਖਬੀਰ ਸਿੰਘ ਬਾਦਲ ਨਹੀਂ ਮੰਨ ਰਹੇ ਤੇ ਉਹ ਅਕਾਲੀ ਦਲ ਆ।
ਹੂੰ
ਹੁਣ ਇਹ ਸਾਰੀਆਂ ਸ਼ਿਕਾਇਤਾਂ ਤੋਂ ਬਾਅਦ ਹੁਣ ਸਿੰਘ ਸਾਹਿਬ ਵੀ ਇਹ ਸ਼ਸ਼ੋਪੰਜ ਵੀ ਕੀਤਾ ਕੀ ਜਾਵੇ, ਤਾਂ ਅੱਜ ਸਿੰਘ ਸਾਹਿਬ ਨੇ ਇੱਕ ਆਦੇਸ਼ ਜਾਰੀ ਕੀਤਾ, ਉਹਨਾਂ ਨੇ ਵਿੱਚ ਇੱਕ ਨਾਮ ਕੋਈ ਨਹੀਂ ਪਾਇਆ।
ਹੂੰ
ਜਿਹੜਾ ਮਤਾ ਪਾਸ ਕੀਤਾ, ਆਦੇਸ਼ ਜਾਰੀ ਕੀਤਾ, ਉਹਦੇ 'ਚ ਨਾ ਤਾਂ ਸਿੰਘ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਤੁਸੀਂ ਸਹੀ ਨਹੀਂ ਜਾਂ ਤੁਸੀਂ ਸਹੀ ਹੋ, ਨਾ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਨੂੰ ਕਿਹਾ ਕਿ ਤੁਸੀਂ ਠੀਕ ਹੋ ਜਾਂ ਤੁਸੀਂ ਗਲਤ ਹੋ।
ਹੂੰ ਹੂੰ ਬਿਲਕੁਲ।
ਠੀਕ, ਉਹਨਾਂ ਨੇ ਇੱਕ ਗੱਲ ਬਹੁਤ ਵੱਡੀ ਇਹ ਗੱਲ ਕਹੀ ਹੈ ਕਿ ਉਹਨਾਂ ਨੇ ਇਹ ਕਿਹਾ ਕਿ ਕੁਝ ਧਿਰਾਂ ਜੋ ਇਨ ਬਿਨ ਨਹੀਂ ਮੰਨਣਾ ਚਾਹੁੰਦੀਆਂ, ਉਹਨਾਂ ਨੂੰ ਆਪੋ ਆਪਣੀ ਸਿਆਸਤ ਮੁਬਾਰਕ।
ਹੂੰ ਹੂੰ
ਠੀਕ, ਇਹ ਬਕਾਇਦਾ ਉਹਨਾਂ ਨੇ ਆਪਣੇ ਜਿਹੜਾ ਆਦੇਸ਼ ਆ ਸਿੰਘ ਸਾਹਿਬ ਦਾ ਉਹਦੇ ਚ ਲਿਖਿਆ। ਹੁਣ ਜਦੋਂ ਇਹ ਗੱਲ ਲਿਖੀ ਜਾਏ ਕਿ ਉਹਨਾਂ ਨੂੰ ਆਪੋ ਆਪਣੀ ਸਿਆਸਤ ਮੁਬਾਰਕ, ਇਹਦਾ ਮਤਲਬ ਇਹ ਹੋ ਗਿਆ ਕਿ ਹੁਣ ਜਿਵੇਂ ਆਪਾਂ ਕਹਿ ਦਿੰਦੇ ਨਾ ਕਿਸੇ ਨੂੰ ਵੀ ਚੱਲ ਛੱਡ ਯਾਰ, ਜੇ ਨਹੀਂ ਮੰਨਣਾ ਤਾਂ ਮੰਨਣਾ ਤੇਰੀ ਮਰਜ਼ੀ, ਹਨਾ।
ਹੂੰ ਨਾ ਨਾ ਮਰਜ਼ੀ, ਬਿਲਕੁਲ।
ਹੁਣ ਇਹ ਇੱਥੋਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਹੁਣ ਸਿੰਘ ਸਾਹਿਬ ਨੂੰ ਹੋ ਗਿਆ ਕਿ ਨਾ ਉਹ ਧਿਰ ਮੰਨ ਰਹੀ ਹੈ ਤੇ ਨਾ ਉਹ ਧਿਰ ਮੰਨ ਰਹੀ ਹੈ, ਜਿਵੇਂ ਕਰਨਾ ਤੁਹਾਡੀ ਮਰਜ਼ੀ ਆ, ਆਪਣਾ ਕਰੋ।
ਨਾ ਇਹ ਹੂੰ
ਤਾਂ ਹੁਣ ਉਹਦੇ 'ਚ ਫਿਰ ਇਹ ਵੀ ਲਿਖਿਆ ਕਿ 2 ਦਸੰਬਰ 2024 ਨੂੰ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਸੁਣਾਇਆ ਗਿਆ ਸੀਗਾ, ਤਾਂ ਉਸ ਫੈਸਲੇ ਮੁਤਾਬਕ ਦੋਨਾਂ ਧਿਰਾਂ ਨੂੰ ਆਪੋ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਲਈ ਕਿਹਾ ਗਿਆ ਸੀ।
ਹੂੰ ਹੁਣ
ਠੀਕ ਹੈ, ਪਰ ਹੁਣ ਮੰਨ ਕੋਈ ਨਹੀਂ ਰਿਹਾ, ਸੁਖਬੀਰ ਸਿੰਘ ਬਾਦਲ ਦੀ ਧਿਰ ਨਹੀਂ ਮੰਨ ਰਹੀ, ਪੰਜ ਮੈਂਬਰੀ ਕਮੇਟੀ ਨਹੀਂ ਮੰਨ ਰਹੀ, ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤਾਂ ਬਹੁਤ ਸੀ।
ਹੂੰ ਹੂੰ
ਤਾਂ ਹੁਣ ਇੱਥੋਂ ਸਮਝਿਆ ਕੀ ਜਾਵੇ, ਕੀ ਇਹ ਆਦੇਸ਼ ਸੁਖਬੀਰ ਸਿੰਘ ਬਾਦਲ ਲਈ ਜਾਰੀ ਕੀਤਾ ਗਿਆ ਜਾਂ ਇਹ ਆਦੇਸ਼ ਪੰਜ ਮੈਂਬਰੀ ਕਮੇਟੀ ਲਈ ਜਾਰੀ ਕੀਤਾ ਗਿਆ?
ਬਿਲਕੁਲ।
ਤਾਂ ਜੇ ਮੰਨਿਆ ਜਾਵੇ ਤਾਂ ਇਹ ਆਦੇਸ਼ ਦੋਨਾਂ ਲਈ ਆ।
ਹੂੰ
ਠੀਕ, ਦੋਨਾਂ ਨੂੰ ਕਹਿਤਾ ਵੀ ਜੇ ਤੁਸੀਂ ਦੋਨਾਂ ਨੇ ਸਿਆਸਤ ਕਰਨੀ ਹੈ ਤਾਂ ਕਰੋ, ਤੁਹਾਡੀ ਮਰਜ਼ੀ ਹੈ। ਠੀਕ ਹੈ, ਪਰ ਉਹਦੇ 'ਚ ਉਹਨਾਂ ਨੇ ਇਹ ਵੀ ਲਿਖਿਆ ਕਿ ਜਿਵੇਂ ਮੈਂ ਤੁਹਾਨੂੰ ਆਪਾਂ ਥੋੜ੍ਹਾ ਜਿਹਾ ਆਪਾਂ ਪੜ੍ਹ ਕੇ ਸੁਣਾ ਦਿੰਦੇ ਹਾਂ। ਇਹਦੇ 'ਚ ਅੱਜ ਮਿਤੀ ਜਿਹੜਾ 6 ਅਗਸਤ ਨੂੰ ਪੰਜ ਸਿੰਘ ਸਾਹਿਬਾਨ ਦੀ ਜਿਹੜੀ ਇਕੱਤਰਤਾ ਸਕੱਤਰ ਦੇ ਵਿਖੇ ਹੁੰਦੀ ਹੈ, ਤਾਂ ਉਹਦੇ 'ਚ ਲਿਖਿਆ ਕਿ ਪਿਛਲੇ ਕੁਝ ਸਮੇਂ ਤੋਂ ਵੱਖ-ਵੱਖ ਸਿੰਘ ਸਭਾਵਾਂ, ਸਿੱਖ ਸਿਆਸੀ ਧਿਰਾਂ ਤੇ ਧਾਰਮਿਕ ਜਥੇਬੰਦੀਆਂ ਵੱਲੋਂ ਪੱਤਰ ਤੇ ਸ਼ਿਕਾਇਤਾਂ ਜਿਹੜੀਆਂ ਉਹ ਪੁੱਜ ਰਹੇ ਸੀ।
ਹੂੰ ਬਿਲਕੁਲ। ਹੂੰ
ਤਾਂ ਉਹਦੇ 'ਚ ਲਿਖਿਆ ਕੁਝ ਧਿਰਾਂ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਪ੍ਰਸਤੀ ਹੋਣ ਦਾ ਦਾਅਵਾ ਕਰਕੇ ਸਿਆਸੀ ਲਾਭ ਲੈਣ ਦੀ ਕੋਸ਼ਿਸ਼ ਕਰ ਰਹੀਆਂ ਹਨ।
ਦਾਅਵਾ ਕਰ ਰਹੇ। ਹੂੰ
ਠੀਕ, ਤਾਂ ਉਹਦੇ 'ਚ ਇਹ ਵੀ ਲਿਖਿਆ ਕਿ ਜੇਕਰ ਕੋਈ ਵੀ ਧਿਰ ਇਨ ਬਿਨ ਨਹੀਂ ਮੰਨਣਾ ਚਾਹੁੰਦੀ ਆਦੇਸ਼ ਨੂੰ, ਤਾਂ ਉਹਨਾਂ ਨੂੰ ਆਪੋ ਆਪਣੀ ਸਿਆਸਤ ਮੁਬਾਰਕ।
ਯਾਨੀ ਕਿ ਇਸ਼ਾਰਾ ਜਿਹੜਾ
ਕਿਉਂਕਿ ਉਹਨਾਂ ਨੇ ਇਹ ਵੀ ਲਿਖਿਆ ਕਿ ਪਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦਾ ਦਾਅਵਾ ਕਰਕੇ ਸੰਗਤ ਵਿੱਚ ਭਰਮ ਭੁਲੇਖੇ ਪੈਦਾ ਨਾ ਕੀਤੇ ਜਾਣ। ਠੀਕ, ਹੁਣ ਇਹ ਕਿਸੇ ਧਿਰ ਦਾ ਨਾਮ ਨਹੀਂ, ਨਾ ਸੁਖਬੀਰ ਸਿੰਘ ਬਾਦਲ ਵਾਲੀ ਦਾ, ਨਾ ਪੰਜ ਮੈਂਬਰੀ ਕਮੇਟੀ ਦਾ। ਦੋਨੋਂ ਧਿਰਾਂ ਸੱਚੀਆਂ ਤੇ ਦੋਨੋਂ ਧਿਰਾਂ ਝੂਠੀਆਂ। ਠੀਕ ਹੈ, ਤਾਂ ਇਸ ਕਰਕੇ ਹੁਣ ਇਹਦੇ 'ਚ ਸੁਖਬੀਰ ਬਾਦਲ ਨੂੰ ਵੀ ਹਰੀ ਝੰਡੀ ਮਿਲ ਗਈ ਤੇ ਪੰਜ ਮੈਂਬਰੀ ਕਮੇਟੀ ਨੂੰ ਵੀ ਹਰੀ ਝੰਡੀ ਮਿਲ ਗਈ, ਸੁਖਬੀਰ ਬਾਦਲ ਨੂੰ ਵੀ ਨੀਵਾਂ ਦਿਖਾਤਾ ਤੇ ਪੰਜ ਮੈਂਬਰੀ ਕਮੇਟੀ ਨੂੰ ਵੀ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਲਈ ਕੀ ਕੋਈ ਵੱਖਰਾ ਹੁਕਮਨਾਮਾ ਜਾਰੀ ਹੋਏਗਾ, ਕੀ ਕੋਈ ਵੱਖਰਾ ਆਦੇਸ਼ ਜਾਰੀ ਹੋਏਗਾ, ਜਾਂ ਜਿਹੜੇ ਹੁਕਮਨਾਮੇ ਤਹਿਤ ਉਹ ਭਰਤੀ ਹੋਈ ਸੀ ਤਾਂ ਕੀ ਹੁਣ ਉਹ ਪੰਜ ਮੈਂਬਰੀ ਕਮੇਟੀ ਉਹ ਆਪਣਾ ਹੁਕਮਨਾਮੇ ਤਹਿਤ ਪੂਰੀ ਆਪਣੀ ਭਰਤੀ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ ਵੀ ਆਹ ਲਓ ਜੀ, ਅਸੀਂ ਆਪਣੀ ਭਰਤੀ ਪੂਰੀ ਕਰਤੀ, ਹੁਣ ਤੁਸੀਂ ਦੱਸੋ ਅੱਗੇ ਕੀ ਕਰਨਾ। ਠੀਕ ਹੈ, ਇਹ ਹਜੇ ਵੇਟ ਕਰਨੇ। ਵੈਸੇ 11 ਅਗਸਤ ਨੂੰ ਪ੍ਰਧਾਨ ਕੌਣ ਬਣੇਗਾ, ਕੀ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਆਉਣਗੇ, ਕੀ SGPC ਪ੍ਰਧਾਨ ਆਉਣਗੇ, ਕੀ ਉਹਨਾਂ ਨੂੰ ਬੁਲਾਇਆ ਜਾਏਗਾ? ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਬਣਾਈ ਸੀ, ਜੇ ਭਰਤੀ ਉਸੇ ਕਮੇਟੀ ਹੈ ਤਾਂ ਉਹਨਾਂ ਨੂੰ ਬੁਲਾਉਣਾ ਚਾਹੀਦਾ, ਉਹਨਾਂ ਨੂੰ ਆਉਣਾ ਚਾਹੀਦਾ। ਤੇ ਜੇਕਰ ਅੱਜ ਇਹ ਹੁਕਮਨਾਮਾ ਦੋਨਾਂ ਦੇ ਲਈ ਹੈ ਤੇ ਫਿਰ ਮੈਨੂੰ ਲੱਗਦਾ ਕਿ ਉਹ ਸਰਪ੍ਰਸਤੀ ਹੈ ਨਹੀਂ, ਨਾ ਉਹਨੂੰ ਆ ਸਰਪ੍ਰਸਤੀ ਨਾ ਉਹਨੂੰ ਆ, ਤਾਂ ਇਸ ਕਰਕੇ ਨਾਮ ਕਿਸੇ ਦਾ ਨਹੀਂ ਹੈ। ਤਾਂ ਹੁਣ ਇਹਦੇ ਚ 11 ਅਗਸਤ ਤੱਕ ਵੇਟ ਕਰਨੀ ਪਏਗੀ ਕਿ ਵਾਕਈ ਉਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਮਿਲਦਾ ਕਿ ਨਹੀਂ ਮਿਲਦਾ, ਉਹਦੀ ਪਰਮਿਸ਼ਨ ਕੌਣ ਦੇਗਾ। ਪਰ ਅੱਜ ਪਰਮਿਸ਼ਨ ਵਾਲੇ ਤੇ ਕੋਈ ਬਹੁਤਾ ਜਿਹੜਾ ਹੈਗਾ ਜ਼ਿਕਰ ਨਹੀਂ ਹੋਇਆ ਤੇ SGPC ਨੇ ਵੀ ਉੱਤੇ ਤੱਕ ਕੋਈ ਫੈਸਲਾ ਜਿਹੜਾ ਨਹੀਂ ਲਿਆ।
ਠੀਕ ਹੈ ਰਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ Bolda Punjab ਦੇ ਵਿੱਚ ਜੋ ਸਿੰਘ ਸਾਹਿਬਾਨਾਂ ਵੱਲੋਂ ਅੱਜ ਸੰਦੇਸ਼ ਆ ਉਹ ਜਾਰੀ ਕੀਤਾ ਗਿਆ, ਪੰਜਾਬ ਦੇ ਮੰਤਰੀ ਨੂੰ ਜਿਹੜਾ ਸਜ਼ਾ ਲਗਾਈ ਗਈ ਉਹਦਾ ਵੀ ਜ਼ਿਕਰ ਕੀਤਾ। ਪਰ ਹੁਣ ਦੇਖਣਾ ਹੋਵੇਗਾ 11 ਤਰੀਕ ਨੂੰ ਕਿਹੜਾ ਅਕਾਲੀ ਦਲ ਦਾ ਨਵਾਂ ਪ੍ਰਧਾਨ ਹੋਵੇਗਾ, ਕੀ ਇਹ ਸਿੰਘ ਸਾਹਿਬਾਨਾਂ ਦੇ ਆਦੇਸ਼ ਜਿਹੜੇ ਨੇ ਦੋਨੇ ਧਿਰਾਂ ਮੰਨਣਗੀਆਂ ਜਾਂ ਸੁਖਬੀਰ ਸਿੰਘ ਬਾਦਲ ਦਾ ਧੜਾ ਜਾਂ ਫਿਰ ਪੰਜ ਮੈਂਬਰੀ ਕਮੇਟੀ ਦਾ ਧੜਾ ਹੈ। ਕੀ ਸਥਿਤੀ ਹੁੰਦੀ ਆਉਣ ਵਾਲੇ ਸਮੇਂ ਦੇ ਵਿੱਚ, ਉਹ ਮੁੜ ਦੁਬਾਰਾ ਅਸੀਂ ਜਿਹੜੀ ਰਿਪੋਰਟ ਆ ਉਹ Bolda Punjab ਦੇ ਵਿੱਚ ਇਸੇ ਸਮੇਂ ਜਿਹੜਾ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.